ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ, ਘਰ ਵਿੱਚ ਖੁਸ਼ੀਆਂ ਬਖਸ਼ਿਸ਼ ਕਰਨ, ਸਾਰੇ ਪਰਿਵਾਰ ਨੂੰ ਰਲ ਮਿਲ ਕੇ ਰਵੇ, ਵਾਹਿਗੁਰੂ ਜੀ ਕਿਰਪਾ ਕਰਨ। ਕਹਿੰਦੇ ਆ, ਕੋਣ ਕਹਿਦਾ ਏ ਕਿ ਵਾਹਿਗੁਰੂ ਜੀ, ਕੋਣ ਕਹਿਦਾ ਏ ਕਿ ਵਾਹਿਗੁਰੂ ਜੀ ਸੁਣਦੇ ਨਹੀਂ ਹੈਗੇ ਅਰਦਾਸ? ਕੋਣ ਕਹਿਦਾ ਏ ਕਿ ਵਾਹਿਗੁਰੂ ਜੀ ਅਰਦਾਸ ਨਹੀਂ ਸੁਣਦੇ? ਵਾਹਿਗੁਰੂ ਜੀ ਸਭ ਦੀ ਅਰਦਾਸ ਸੁਣਦੇ ਆ, ਸਭ ਦੀ ਅਰਦਾਸ ਸੁਣਦੇ ਆ, ਕਿਉਂਕਿ ਵਾਹਿਗੁਰੂ ਜੀ ਵਾਸਤੇ ਸਾਰੇ ਹੀ ਇੱਕੋ ਜਿਹੇ ਨੇ। ਵਾਹਿਗੁਰੂ ਜੀ ਨੇ ਸਾਨੂੰ ਸਾਰਿਆਂ ਨੂੰ ਇੱਕੋ ਹੀ ਬਣਾਇਆ ਵੇ। ਇਸੇ ਕਰਕੇ ਵਾਹਿਗੁਰੂ ਜੀ ਸੁਣਦੇ ਆ। ਬਸ ਸਾਨੂੰ ਹੀ ਗਲਤ ਫਹਿਮੀਆਂ ਰਹਿੰਦੀਆਂ ਨੇ ਤੇ ਅਸੀਂ ਕਹਿੰਦੇ ਹਾਂ ਕਿ ਵਾਹਿਗੁਰੂ ਜੀ ਸਾਡੀ ਅਰਦਾਸ ਨਹੀਂ ਸੁਣਦੇ। ਵਾਹਿਗੁਰੂ ਜੀ ਅਰਦਾਸ ਜ਼ਰੂਰ ਸੁਣਦੇ ਆ, ਪੂਰੀ ਵੀ ਜ਼ਰੂਰ ਕਰਦੇ ਆ ਪੂਰੀ ਵਾਹਿਗੁਰੂ ਜੀ। ਅਸੀਂ ਥੋੜ੍ਹਾ ਮੰਗਦੇ ਹਾਂ, ਸਿਰਫ ਆਪਣੀ ਔਕਾਤ ਵੇਖ ਕੇ ਮੰਗਦੇ ਹਾਂ। ਵਾਹਿਗੁਰੂ ਜੀ ਸਾਡੀ ਔਕਾਤ ਤੋਂ ਕਿਤੇ ਜ਼ਿਆਦਾ ਸਾਨੂੰ ਦੇ ਦਿੰਦਾ ਵੇ, ਬਹੁਤ ਜ਼ਿਆਦਾ ਦੇ ਦਿੰਦਾ ਵਾਹਿਗੁਰੂ ਜੀ। ਅਸੀਂ ਤਾਂ ਸਿਰਫ ਆਪਣੀ ਔਕਾਤ ਜਿੰਨਾ ਹੀ ਮੰਗਦੇ ਹਾਂ ਨਾ, ਤੇ ਵਾਹਿਗੁਰੂ ਜੀ ਸਾਨੂੰ ਸਾਡੀ ਔਕਾਤ ਤੋਂ ਜ਼ਿਆਦਾ ਦੇ ਦਿੰਦੇ ਆ। ਇਸੇ ਕਰਕੇ ਤੇ ਕਹਿੰਦੇ ਆ, ਵਾਹਿਗੁਰੂ ਜੀ ਬਿਨਾਂ ਬੋਲੇ ਸਭ ਕੁਛ ਜਾਣਦੇ, ਬਿਨਾਂ ਬੋਲੇ ਵਾਹਿਗੁਰੂ ਜੀ ਸਭ ਕੁਛ ਜਾਣਦੇ ਆ ਤੇ ਵਾਹਿਗੁਰੂ ਜੀ ਬਿਨਾਂ ਬੋਲੇ ਹੀ ਝੋਲੀਆਂ ਭਰ ਦਿੰਦੇ ਆ। ਬਸ ਸਾਨੂੰ ਭਰਾਉਣ ਦੀ ਜਾਚ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਚਰਨਾਂ ਦਾ ਪਿਆਰ ਵੀ ਮਿਲਦਾ ਵੇ ਤੇ ਵਾਹਿਗੁਰੂ ਜੀ ਆਪਣੇ ਚਰਨਾਂ 'ਚ ਜਗ੍ਹਾ ਵੀ ਦਿੰਦੇ ਆ। ਬਸ ਸਾਨੂੰ ਹੀ ਗਲਤ ਫਹਿਮੀਆਂ ਰਹਿੰਦੀਆਂ ਨੇ, ਕਿਉਂਕਿ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰਦੇ ਹੈਗੇ। ਮੰਗਦੇ ਤੇ ਬਹੁਤ ਵੱਡਾ ਮੂੰਹ ਕਰਕੇ ਆ, ਪਰ ਸਾਨੂੰ ਸਿਮਰਨ ਕਰਨਾ ਨਹੀਂ ਆਉਂਦਾ ਹੈਗਾ ਕਿ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਅਸੀਂ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਬੈਠੀਏ, ਵਾਹਿਗੁਰੂ ਜੀ ਦਾ ਚਰਨਾਂ ਦਾ ਪਿਆਰ ਲਈਏ ਤੇ ਵਾਹਿਗੁਰੂ ਜੀ ਅਰਦਾਸਾਂ ਪੂਰੀਆਂ ਕਰਦੇ ਨੇ। ਵਾਹਿਗੁਰੂ ਜੀ ਬਹੁਤ ਮਿਹਰਬਾਨ ਨੇ, ਬਹੁਤ ਮਿਹਰਬਾਨ ਨੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਸਭ ਨੂੰ ਹੀ ਆਪਣੇ ਘਰੋਂ ਪਿਆਰ ਦੇਣ, ਸਭ ਨੂੰ ਹੀ ਅੰਮ੍ਰਿਤ ਵੇਲੇ ਉੱਠਣ ਦਾ ਬਲ ਬਖਸ਼ਣ ਤੇ ਅੰਮ੍ਰਿਤ ਵੇਲੇ ਵਾਹਿਗੁਰੂ ਜੀ ਸਭ ਦਾ ਹੀ ਭਲਾ ਕਰਨ, ਸਭ ਦੀ ਅਰਦਾਸ ਸੁਣਦੇ ਆ, ਵਾਹਿਗੁਰੂ ਜੀ ਕਿਰਪਾ ਕਰਦੇ ਆ। ਪਿਆਰੀ ਸਾਧ ਸੰਗਤ ਜੀ, ਜੇ ਤੁਹਾਨੂੰ ਆਪਣੇ ਗੁਰੂਆਂ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਦੇਖਦੇ ਹਾਂ ਨਾ, ਹੋਰ ਵੀਡੀਓ ਦੀਆਂ ਬਹੁਤ ਮਿਲੀਅਨ, ਲੱਖਾਂ ਵਿਊ ਆਏ ਹੁੰਦੇ ਆ ਤੇ ਆਪਣੇ ਗੁਰੂਆਂ ਦੀਆਂ ਵੀਡੀਓ ਬਹੁਤ ਘੱਟ ਆਏ ਹੁੰਦੇ ਆ ਵਿਊ, ਬਹੁਤ ਘੱਟ ਆਏ ਹੁੰਦੇ ਆ ਵਿਊ। ਕਿਉਂ? ਕਿਉਂ? ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਿਆ ਕਰੋ, ਵਾਹਿਗੁਰੂ ਜੀ ਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।